ਠੀਕ ਹੈ।
ਹਾਂਜੀ।
ਕਰੋ।
ਹਾਂਜੀ ਬੇਟਾ ਜੀ, ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਹੈਗਾ ਪਿੰਕੀ ਅਤੇ ਉਮਰ 14 ਸਾਲ ਆ।
ਉਮਰ? ਹਾਂਜੀ।
ਅਤੇ LED repair ਕਰਦੀ ਹਾਂ, ਕਾਫੀ ਦਿਨ ਹੋ ਗਿਆ ਅਤੇ ਸਿੱਖਦੀ ਪਈ ਸੀ ਜਾਂਚ ਕਿ LED repair ਕਰਨੀ ਆ।
ਜੀ। ਹੂੰ।
ਅਤੇ ਕਾਫੀ ਦਿਨ ਹੋ ਗਏ ਕਿ ਕਰਦੀ ਪਈ ਸੀ, ਫਿਰ ਹੌਲੀ ਹੌਲੀ ਜਾਂਚ ਆ ਹੀ ਗਈ ਅਤੇ ਕਿੱਦਾਂ ਰਿਪੇਅਰ ਕਰਨੀ ਆ, ਕਿੱਦਾਂ ਪੈਨਲ ਫੜਨਾ।
ਹੂੰ। ਹੂੰ।
ਫਿਰ ਹੌਲੀ ਹੌਲੀ ਜਾਂਚ ਆਉਂਦੀ ਰਹੀ ਅਤੇ ਫਿਰ ਇੱਦਾਂ ਹੀ ਮੈਂ ਹੌਲੀ ਹੌਲੀ ਜਾਂਚ ਕਰਦੀ, ਸਕੂਲੋਂ ਆਣ ਕੇ ਮੈਂ 3:30 ਵਜੇ ਆ ਜਾਂਦੀ ਸੀ ਅਤੇ 3:30 ਵਜੇ ਆਣ ਕੇ ਮੈਂ ਉਸੇ ਟਾਈਮ ਹੀ ਸ਼ੋਪ 'ਤੇ ਚਲੀ ਜਾਂਦੀ ਸੀ।
ਜੀ।
ਅਤੇ
ਕਿੰਨੇ ਸਾਲ ਦੀ ਉਮਰ ਸ਼ੁਰੂ ਕੀਤਾ ਸੀ ਕੰਮ?
ਇਹ ਮੈਂ ਹੁੰਦੀ ਸੀ 9-10 ਕੁ ਸਾਲ ਦੀ ਹੁੰਦੀ ਸੀ ਅਤੇ ਉਦੋਂ ਦੀ ਮੈਂ ਜਾਂਦਾ ਪਈ ਸੀ ਹੌਲੀ ਹੌਲੀ।
ਸ਼ੌਂਕ ਨਾਲ ਆਏ ਸੀ ਜਾਂ ਮਜਬੂਰੀ ਕਰਕੇ?
ਮਜਬੂਰੀ ਦੇ ਨਾਲ ਹੋਈ ਸੀ।
ਮਜਬੂਰੀ ਕੀ ਹੈ?
ਕਿ ਪਾਪਾ ਦੀ ਬਾਂਹ ਦਾ ਆਪਰੇਸ਼ਨ ਹੋਇਆ ਸੀ ਅਤੇ ਫਿਰ ਮਜਬੂਰੀ ਪੈ ਗਈ ਕਿ ਪੈਸੇ ਨਹੀਂ ਸੀ ਅਤੇ ਫਿਰ ਇਸ ਲਈ ਕੰਮ ਕਰਨਾ ਪਿਆ ਕਿ LED repair ਕਰਨੀ ਪਈ ਉਸੇ ਹਿਸਾਬ ਨਾਲ। ਫਿਰ ਵੀਰਾ ਵੀ ਸੀ, ਉਹ ਵੀ ਕੰਮ ਕਰਦੇ ਸੀ ਅਸੀਂ ਕਿ LED repair ਕਰਦੇ ਸੀ। ਅਤੇ
ਇਹੀ ਲਾਈਨ ਕਿਉਂ ਚੁਣੀ ਤੁਸੀਂ?
ਇਹੀ ਲਾਈਨ ਕਿ ਪਹਿਲੇ ਮੈਂ ਜਾਂਦੀ ਨਹੀਂ ਸੀ ਅਤੇ ਹੁਣ ਹੌਲੀ ਹੌਲੀ ਜਾਂਦਾ ਵੀ ਵੀਰੇ ਦੇ ਨਾਲ, ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਚਲਾ ਤੈਨੂੰ ਮੈਂ ਦੁਕਾਨ 'ਤੇ ਲੈ ਕੇ ਜਾਵਾਂ, ਕਿ ਜਾਂਚ ਸਿਖਾਵਾਂ ਕਿ ਤੈਨੂੰ ਕਿੱਦਾਂ ਕੰਮ ਕਰੀਦਾ, ਕਿ ਤੇਰੀ ਵੀ ਸਪੋਰਟ ਹੋਵੇ, ਕਿ ਕਈ ਤੈਨੂੰ ਬਾਹਰੋਂ ਬੂਹਰੋਂ ਆਣ ਕੇ ਕਹਿਣ ਕਿ LED repair ਕਰਦੀ ਆ।
ਹੁਣ ਕਿੰਨਾ ਚੰਗਾ ਲੱਗਦਾ ਜਦੋਂ ਲੋਕ ਆ ਕੇ ਉਸਤਾਦ ਜੀ ਕਹਿੰਦੇ ਨੇ, ਪਿੰਕੀ ਉਸਤਾਦ ਵੀ ਕਹਿੰਦੇ ਲੋਕ ਆ ਕੇ, ਤੇ ਫਿਰ ਕਿੰਨਾ ਕੁ ਮਨ ਚੰਗਾ ਲੱਗਦਾ?
ਵਧੀਆ ਲੱਗਦਾ ਕਿ ਜਦੋਂ ਕੋਈ ਆਣ ਕੇ ਕਹਿੰਦਾ ਕਿ ਉਸਤਾਦ ਜੀ ਕਿੱਦਾਂ LED ਬਣਨੀ ਆ, ਕਿੱਦਾਂ ਰਿਪੇਅਰ ਹੋਣੀ ਆ, ਸਾਨੂੰ ਵੀ ਦੱਸੋ ਕਿ।
ਪਹਿਲੀ ਜੀ, ਪਹਿਲੀ LED ਕਿਹੜੀ ਸੀ ਜਦੋਂ ਰਿਪੇਅਰ ਕੀਤੀ, ਕਿੰਨੇ ਇੰਚ ਦੀ ਸੀ?
ਰਿਪੇਅਰ ਕੀਤੀ।
ਪਹਿਲੀ LED ਹੈਗੀ ਸੀ 32 ਇੰਚ ਦੀ, ਉਹ ਰਿਪੇਅਰ ਕੀਤੀ ਸੀ, ਉਹਦੀਆਂ ਲਾਈਨਾਂ ਆਉਂਦੀਆਂ ਸੀ ਅਤੇ ਉਹ ਵੀ ਰਿਪੇਅਰ ਕੀਤੀ ਸੀ।
ਜੀ। ਜੀ।
ਅਤੇ 32 ਤੋਂ ਲੈ ਕੇ 43, 44 ਜਿੰਨੀ ਵੀ LED ਆ ਉਹ ਵੀ ਰਿਪੇਅਰ ਕਰ ਲੈਂਦੀ ਹਾਂ।
ਇਹ ਮਸ਼ੀਨ ਆਪ ਚਲਾ ਲੈਂਦੇ ਹੋ ਸਾਰੀਆਂ?
ਹਾਂਜੀ, ਮਸ਼ੀਨ ਆਪ ਹੀ ਚਲਾ ਲਈਦੀ ਆ।
ਇਹ ਕਿਹੜੀ ਕੀ ਨਾਂ ਲੈਂਦੇ ਮਸ਼ੀਨਾਂ ਦਾ ਜਿਸ LED repair ਕਰਦੇ ਹੋ?
ਇੱਕ ਲੇਜ਼ਰ ਮਸ਼ੀਨ ਹੈ ਅਤੇ ਇੱਕ ਬੋਂਡਿੰਗ ਮਸ਼ੀਨ ਹੈ।
LED ਬਣਾਉਂਦੇ ਹੋ ਜਾਂ ਹੋਰ ਵੀ ਕੋਈ ਚੀਜ਼ਾਂ ਰਿਪੇਅਰ ਕਰਦੇ ਹੋ?
LED ਵੀ ਬਣਾਉਂਦੇ ਹਾਂ ਰਿਪੇਅਰ, ਜਿੱਦਾਂ ਬੈਕ ਲਾਈਟ ਖਰਾਬ ਹੋ ਗਈ ਹੋਵੇ, ਬੰਦ ਹੋ ਗਈ ਹੋਵੇ, ਬਿਲਕੁਲ ਹੀ ਬੰਦ ਹੋ ਗਈ ਹੋਵੇ, ਉਹ ਵੀ ਰਿਪੇਅਰ ਕਰ ਦਈਦੀ ਹੈ।
ਤੇ ਬੇਟਾ ਜੀ, ਪੰਜਾਬ ਦੇ ਵਿੱਚੋਂ ਆਉਂਦੇ ਤੁਹਾਡੇ ਰਿਪੇਅਰ ਵਾਸਤੇ ਜਾਂ ਬਾਹਰੋਂ ਵੀ ਆਉਂਦੇ?
ਕਿੱਥੋਂ ਕਿੱਥੋਂ ਦੇ?
ਪੰਜਾਬ ਤੋਂ ਵੀ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ, ਹਿਮਾਚਲ, ਚੰਡੀਗੜ੍ਹ, ਲੁਧਿਆਣਾ, ਇਸ ਤੋਂ ਅੱਗੇ ਕਾਫੀ ਆਉਂਦੇ ਨੇ।
ਹੂੰ। ਜੀ।
ਹਾਂਜੀ।
ਕੀ ਅਪੀਲ ਕੀ ਲਾਉਣੀ ਚਾਹੁੰਦੇ ਹੋ ਤੁਸੀਂ?
ਬੈਠੋ।
ਕਿ ਇੱਦਾਂ ਕਿ ਘਰ ਦੇ ਖਰਚੇ ਪੂਰੇ ਹੋ ਜਾਣ, ਕਿ ਘਰ ਦੇ ਖਰਚੇ ਪੂਰੇ ਹੋਣ, ਫੀਸ ਤਾਰੀ ਜਾਵੇ ਅਤੇ।
ਹਾਂਜੀ।